ਲਓ ਹੁਣ ਮਾਸੀ ਜੀ, ਵਧੀਆ ਹੋ ਗਿਆ ਪ੍ਰੋਗਰਾਮ ਆਪਣਾ। ਚੱਲ ਮੇਰੀ ਟੈਨਸ਼ਨ ਵੀ ਖਤਮ ਹੋਈ, ਆਵਦੇ ਘਰ ਆਂਦੀ ਹੋ ਗਈ। ਹੁਣ ਇਹਨੂੰ ਧੀ ਬਣਾ ਕੇ ਰੱਖਿਓ।
ਨਾ, ਤੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਗੀ। ਤੂੰ ਕੋਈ ਸਿਰਦਰਦੀ ਨਹੀਂ, ਬਸ ਹੁਣ ਮੇਰੀ ਸਿਰਦਰਦੀ ਹੈਗੀ। ਮੈਂ ਇਹਨੂੰ ਧੀ ਬਣਾ ਕੇ ਰੱਖੂੰਗੀ।
ਚੱਲ ਵਧੀਆ ਆਂਟੀ, ਮੈਨੂੰ ਵੀ ਟੈਨਸ਼ਨ ਘੱਟ ਹੋ ਗਈ।
ਨਾ, ਮੈਂ ਇਹਨੂੰ ਕਾਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੀ।
ਵਧੀਆ ਆਂਟੀ, ਸੋਹਣੀ ਗੱਲ ਆ।
ਮੈਂ ਵੀ ਧੀਆਂ ਵਾਲੀ ਆਂ, ਮੈਨੂੰ ਪਤਾ ਹੈ ਧੀਆਂ ਦੇ ਦੁੱਖ ਕੀ ਹੁੰਦੇ ਨੇ।
ਜੇ ਉਹ ਸੌਖੇ ਤੇ ਮੈਂ ਵੀ ਸੌਖੀ ਆ।
ਇਹ ਤਾਂ ਹੈ ਪੁੱਤ।
ਤੁਹਾਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣ ਦੀ ਲੋੜ ਦੀਦੀ।
ਮਾਂ ਵੀ ਵਧੀਆ, ਫਿਰ ਤਾਂ ਬਹੁਤ ਸੋਹਣੀ ਗੱਲ ਆ। ਪੁੱਤ, ਖੁਸ਼ ਰਹੀਂ ਵਧੀਆ ਆਪਦੇ ਘਰੇ। ਤੇਰੀ ਮੰਮੀ ਪਹਿਲਾਂ ਹੈ ਨਹੀਂ ਸੀ, ਹੁਣ ਤੇਰੀ ਇਹੀ ਮੰਮੀ ਆ ਗਈ, ਠੀਕ ਹੈ? ਸੇਵਾ ਕਰਨੀ ਹੈ ਇਹਦੀ ਵਧੀਆ ਪੁੱਤ। ਮੈਨੂੰ ਕਿਸੇ ਗੱਲ ਦਾ ਧੀ ਬਣ ਕੇ ਲਾਂਭਾ ਨਾ ਦਵਾਈਂ, ਠੀਕ ਹੈ? ਮੈਨੂੰ ਪੁੱਤ ਤੇਰੀ ਇੱਜ਼ਤ ਚਾਹੀਦੀ ਹੈਗੀ, ਤੂੰ ਇੱਜ਼ਤ ਬਣਾ ਕੇ ਰੱਖੀਂ ਇਸ ਘਰ 'ਚ, ਜਿਹੜੇ ਤੇਰੇ ਸਭ ਸ਼ਾਬਾਸ਼ੀ ਦੇਣ ਤੈਨੂੰ, ਠੀਕ ਹੈ?
ਹਾਂਜੀ, ਬਸ ਮਾਸੀ ਜੀ, ਤੁਸੀਂ ਨਵੂ ਦਾ ਖਿਆਲ ਰੱਖਿਓ, ਇਹਨੂੰ ਪੜ੍ਹਾਉਣਾ ਵੀ ਤੁਸੀਂ ਆ, ਸਭ ਤੁਸੀਂ ਓ ਦੇਖਣਾ ਹੁਣ।
ਇਹਦੀ ਟੈਨਸ਼ਨ ਨਾ ਲੈ ਪੁੱਤ, ਇਹਨੂੰ ਮੈਂ ਆਪੇ ਸਾਂਭੂਗੀ, ਠੀਕ ਹੈ? ਜਦੋਂ ਮੈਂ ਕਹੀ ਦਿੱਤਾ ਕਿ ਮੈਂ ਆਪਦੇ ਕੋਲੇ ਰੱਖੂੰ ਤੇ ਆਪਦੇ ਕੋਲੇ ਰੱਖੂੰ, ਇਹਨੂੰ ਵਧੀਆ ਪੜ੍ਹਾਊਂ ਲਿਖਾਊਂਗੀ, ਠੀਕ ਹੈ? ਇਹਦੀ ਬਿਲਕੁਲ ਸੋਚ ਨਾ ਕਰੀਂ।
ਬਸ ਮੈਨੂੰ ਇਹਦੀ ਫਿਕਰ ਹੈ, ਤੁਸੀਂ ਇਹਦਾ ਧਿਆਨ ਰੱਖਿਓ।
ਕੋਈ ਨਹੀਂ, ਇਹਦੀ ਟੈਨਸ਼ਨ ਨਾ ਲੈ ਪੁੱਤ। ਮਨਪ੍ਰੀਤ, ਭਾਜੀ ਬਾਹਰ ਆਏ, ਤੁਹਾਡੇ ਨਾਲ ਗੱਲ ਕਰਨੀ ਆ।
ਚਲੋ ਦੀਦੀ। ਪਰਾਂ ਹਟੀ ਚੱਲ ਪੁੱਤ।
ਮਨਪ੍ਰੀਤ, ਜਿਹੜੀ ਆਪਣੀ ਸੈੱਟ ਦੀ ਗੱਲ ਨਹੀਂ ਹੋਈ ਸੀ, ਉਹ ਮੇਰੀ ਭਾਂਜੀ ਨੂੰ ਪਤਾ ਲੱਗ।
ਦੀਦੀ, ਆਪਣੇ 'ਚ ਹੀ ਰਹੂਗੀ।
ਹਾਂ ਬਸ ਮਨਪ੍ਰੀਤ, ਆਪਣੇ 'ਚ ਹੀ ਰੱਖਿਓ ਬਸ।
ਕਿਸੇ 'ਚ ਨਹੀਂ ਠੀਕ ਹੈ ਦੀਦੀ, ਠੀਕ। ਟੈਨਸ਼ਨ ਨਾ ਲਓ ਦੀਦੀ।
ਹਾਂ ਬਸ ਫਿਰ ਇਹੀ ਗੱਲ ਸੀਗੀ। ਚਲੋ ਠੀਕ ਆ ਆਂਟੀ ਜੀ, ਫਿਰ ਮੈਂ ਜਾਨੀ ਆ।
ਜਾਨੀ ਬੇਟੇ?
ਹਾਂ, ਫਿਰ ਮੈਂ ਜਾਵਾਂ। ਚੱਲ ਪਰਮ, ਧਿਆਨ ਰੱਖੀਂ ਪੁੱਤ ਆਪਦਾ, ਠੀਕ ਹੈ? ਹਾਂ।
ਮੈਂ ਕਹਿੰਦੀ ਅਸੀਂ ਵੀ ਜਾਂਦੇ ਆ ਮੰਮੀ।
ਤੁਸੀਂ ਵੀ ਆਣਾ।
ਅਸੀਂ ਵੀ ਜਾਂਦੇ ਆ ਫਿਰ, ਇਹਨਾਂ ਨੇ ਵੀ ਆਫਿਸ ਜਾਣਾ ਨਾ।
ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਮੈਂ ਇਹਨੂੰ ਠੀਕ ਰੱਖੂੰ ਵਧੀਆ।
ਚੱਲ ਠੀਕ ਆ ਆਂਟੀ ਫਿਰ। ਚੱਲ ਵਧੀਆ, ਖੁਸ਼ ਰਹੋ।
ਚੱਲ ਠੀਕ ਹੈ ਪਰ ਪੁੱਤ।
ਚੱਲ ਵਧੀਆ ਰਹੋ ਪੁੱਤ, ਠੀਕ ਹੈ? ਕਿਸੇ ਗੱਲ ਦਾ ਲਾਂਭਾ ਨਾ ਪੁੱਤ।
ਠੀਕ ਹੈ ਮੰਮੀ, ਅਸੀਂ ਵੀ ਜਾਂਦੇ ਆ ਫਿਰ।
ਤੂੰ ਰਹਿੰਦੀ।
ਚੰਗਾ ਮੰਮਾ।
ਰੋਣਾ ਨਹੀਂ ਪੁੱਤ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਮੈਂ ਹੈਗੀ ਹਾਂ।
ਕੋਈ ਨੀ ਪੁੱਤ, ਜਦੋਂ ਜੀ ਕਰਿਆ ਕਰੂ, ਆਇਆ ਕਰਨਗੇ।
ਚੰਗਾ ਭਾਬੀ, ਠੀਕ ਹੈ, ਧਿਆਨ ਰੱਖਿਓ ਚੰਗਾ ਆਪਣਾ।
ਚੱਲ।
ਚਲੋ ਜੀ, ਚਲੋ।
ਲੈ ਪੁੱਤ, ਮੈਂ ਵੀ ਚੱਲੀ ਆ ਹੁਣ, ਮੈਂ ਪੈਣੀ ਆ ਜਾ ਕੇ। ਸਵੇਰੇ ਸੁਨੇਹਾ ਉੱਠ ਖੜਿਆ, ਆਪਾਂ ਗੁਰੂ ਘਰ ਜਾਣਾ, ਸੁਣਿਆ? ਮੱਥਾ ਟੇਕਣਾ। ਕਰ ਲਾ ਰੈਡ, ਤੂੰ ਵੀ ਥੱਕੀ ਹੋਈ ਆ।